ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਪਹੁੰਚੇ ਹਾਂ ਜੀ ਮੰਡੀ ਜਗਰਾਉਂ। ਤੁਹਾਨੂੰ ਪਤਾ ਹੀ ਹੈ ਕਿ ਰੇਕੇ ਮਹੀਨੇ ਦੀ ਤੇਈ ਤਰੀਕ ਨੂੰ ਇਹ ਮੰਡੀ ਲੱਗਦੀ ਹੈ ਜੀ। ਅੱਜ ਗਿਣਤੀ ਬਹੁਤ ਪਸ਼ੂ ਪਹੁੰਚੇ ਹੋਏ ਆ ਜੀ। ਕੁਛ ਕੁ ਦੀ ਤੁਹਾਨੂੰ ਇਨਫੋਰਮੇਸ਼ਨ ਮੈਂ ਲੈ ਕੇ ਦੇਊਂਗਾ ਜੀ ਬਾਈਆਂ ਕੋਲੋਂ। ਇੱਕ ਤੋਂ ਇੱਕ ਟੌਪ ਦਾ ਨਗੀਨਾ ਹੀ ਆਇਆ ਵਾ ਜੀ, ਗਾਹਕ ਵੀ ਚੰਗਾ ਆਇਆ ਵਾ। ਬਾਕੀ ਤੁਸੀਂ ਦੇਖ ਸਕਦੇ ਹੋ। ਜਿੰਨਾ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਬਾਕੀ ਡਿਟੇਲ ਆਪਾਂ ਬਾਈਆਂ ਤੋਂ ਲੈ ਕੇ ਦਿੰਦੇ ਆ। ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਨਾ ਵਧੀਆ ਜੀ ਵਧੀਆ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਹੈ ਜੀ।
ਪਿੰਡ ਜੀ?
ਮਕਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਹੈ, ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ ਵੀਰੇ।
ਠੀਕ ਹੈ, ਕਿੰਨੇ ਨਗ ਲੈ ਕੇ ਆਏ ਸੀ ਬਾਈ?
ਅਸੀਂ ਪੰਜ ਲੈ ਕੇ ਆਏ ਸੀ ਵੀਰੇ।
ਵੈਗੇ ਜੀ?
ਦੋ ਵਿਕ ਗਈਆਂ ਬਸ, ਦੋਵਾਂ ਦੇ ਚੱਲੀ ਜਾਂਦੇ ਸਭ, ਤਿੰਨਾਂ ਦੇ ਚੱਲੀ ਜਾਂਦੇ ਨਾ, ਤਿੰਨ ਵਿਕ ਗਈਆਂ, ਦੋਵਾਂ ਦੇ ਚੱਲੀ ਜਾਂਦੇ।
ਦੋਵਾਂ ਦਾ ਚੱਲੀ ਜਾਂਦਾ ਜੀ।
ਹਾਂਜੀ ਵੀਰੇ।
ਠੀਕ ਹੈ ਜੀ। ਕਿਵੇਂ ਆ ਬਾਜ਼ਾਰ, ਮੰਦਾ ਕਿ ਜੀ ਤੇਜ਼ ਆ?
ਨਹੀਂ, ਕਦਰ ਨਹੀਂ ਹੈਗੀ ਯਾਰ।
ਕਦਰ ਨਹੀਂ ਹੈਗੀ?
ਨਹੀਂ ਹੈਗੀ।
ਠੰਡ ਜਮਾਂ ਹੀ ਠੰਡਾ?
ਜਮਾ ਠੰਡਾ, ਜਮਾ ਬਰਫ ਵਰਗਾ ਹੈ ਕਹਿ ਸਕਦਾ।
ਜਮਾਂ ਮੰਦੇ ਪੈ ਗਏ ਪੂਰੇ ਹੀ ਹੋਣੇ ਆ।
ਤੂੰ ਸਾਲ ਵਾਲਾ ਬਈ ਇਹਦੀਆਂ ਬੱਚੀਆਂ ਸਵਾ ਸਵਾ ਲੱਖ ਨੂੰ ਵੇਚ ਦਿੰਦੇ।
ਸਹੀ ਗੱਲ ਹੈ ਜੀ। ਉਹ ਵੀ ਖਿੱਚ ਕੇ ਲੈ ਕੇ ਜਾਂਦੇ ਸੀ।
ਠੀਕ ਆ, ਆਪਾਂ ਨੂੰ ਚੱਲ ਹਾਂ, ਪਰ ਉਹ ਜੋ ਪਿੱਛੋਂ ਹੀ ਭਾਅ ਹੁੰਦਾ, ਠੀਕ ਆ। ਆਹ ਬੱਚੀ ਹੁਣ ਆਹ ਸੇਲ ਹੋਈ, ਇੱਕ ਬੱਚੀ ਲੈ ਗਏ।
ਠੀਕ ਹੈ ਜੀ।
ਹਰਮਨ ਤੋਰੀ ਬੈਠ ਬੱਤੇ ਆ ਆ ਬੈਠ ਵੱਡੀ।
ਆ ਤੋਰਿਓ ਜੀ। ਜਰਸੀ ਤੋਰਦੀ ਵੀਰੇ। ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਣਾ ਵੀਰੇ, ਪਹਿਲਾਂ ਨੇ ਦਿੱਤਾ ਸੀ ਬੱਤੀ ਤੇਤੀ ਕਿਲੋ ਦੁੱਧ।
ਠੀਕ ਹੈ ਜੀ। ਦਿਨ ਕਿੰਨੇ ਕੱਢਦੀ ਆ ਜੀ?
ਕਰ ਬਸ ਤਿਆਰੀ ਆ।
ਤਿਆਰੀਆਂ 'ਚ ਹੀ ਆ।
ਹਾਂ, ਇਹਦਾ ਇਕਾਨਵੇਂ ਹਜ਼ਾਰ ਦਾ ਸੌਦਾ ਹੋਇਆ ਵੀਰੇ।
ਕਿੰਨੇ ਦੀ ਵੈਗ ਗਈ ਬਾਈ ਇਹ? ਠੀਕ ਹੈ। ਜੇ ਬਈ ਸਿਆਲ ਹੁੰਦਾ?
ਸਾਲ ਹੁੰਦਾ ਲੱਖ ਤੋਂ ਬਾਹਰ ਸੀ, ਹਾਂ, ਲੱਖ ਤੋਂ ਬਾਹਰ ਸੀ।
ਠੀਕ ਹੈ ਜੀ, ਸਹੀ ਗੱਲ ਹੈ। ਬਾਕੀ ਕੁਆਲਿਟੀ ਦੇਖ ਸਕਦੇ ਹੋ, ਹਾਈਟ ਸਾਢੇ ਪੰਜ ਫੁੱਟ ਦੇ ਆਸ-ਪਾਸ ਹੈਗੀ ਆ ਜੀ।
ਥੋੜੀ ਕ੍ਰਾਸ ਆ ਬੱਚੀ, ਉਦਾਂ ਗੱਲਾਂ ਦੂਰ ਹੈ।
ਸਹੀ ਗੱਲ ਹੈ ਜੀ। ਬਾਕੀ ਹਵਾਨਾ ਪੂਰਾ ਟੌਪ ਦਾ ਤਿਆਰ ਕਰੀ ਬੈਠੀ ਆ, ਤਿਆਰੀਆਂ 'ਚ ਹੀ ਆ। ਬਾਈ ਕਹਿੰਦਾ ਇੱਕ ਅੱਧਾ ਦਿਨ ਹੀ ਕੱਟੂਗੀ।
ਇੱਕ ਘੰਟਾ ਡੇਢ ਘੰਟਾ ਹੀ ਕੱਢੂਗੀ ਹੁਣ ਤਾਂ।
ਮੋੜ ਲਈ। ਠੀਕ ਹੈ ਜੀ, ਇੱਕ ਡੇਢ ਘੰਟੇ ਹੀ ਕੱਢੂਗੀ ਕਰਮ ਵਾਲੀ ਨੇ ਸੂਪ ਆਉਣਾ।
ਥੱਕੀ ਪਈ ਆ ਨਾ, ਸੂਪੂਗੀ ਬੈਲ।
ਠੀਕ ਹੈ ਜੀ।
ਸੌਦਾ ਹੋ ਗਿਆ, ਖਿੱਚੀ ਗਈ ਆ।
ਜਾਊ ਪੈਂਤੀ ਚਾਲੀ ਨੂੰ ਜੀ ਐਕਟੀਅਰ।
ਹਾਂ, ਸੇਵਾ ਤੇ ਡਿਪੈਂਡ ਆ ਬਈ, ਘਾਹ ਤੇ ਬੰਨ ਲੂਗਾ ਕਿੱਥੋਂ ਪੈਂਤੀ ਕਿਲੋ ਦੇ ਦੂਗਾ ਸੇਵਾ।
ਸਹੀ ਗੱਲ ਆ ਜੀ, ਜਿੰਨੀ ਸੇਵਾ ਕਰ ਲਓਗੇ ਉਹਨਾਂ ਲੈ ਲਓ। ਭਾਂਡਾ ਬਹੁਤ ਚੰਗਾ ਲੱਗਿਆ ਵਾ ਜੀ। ਤਿੰਨ ਹਜ਼ਾਰ ਦਾ ਸੌਦਾ ਹੋ ਗਿਆ, ਬਾਜ਼ਾਰ ਬਾਈ ਦਸ ਦਾ ਜਮਾ ਠਰਿਆ।
ਹਾਂ,
ਅੱਗੇ ਬਾਈ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲੇ ਸੂਏ ਸੂਈ ਹੈ ਬੈੜ ਯਾਰ, ਹਜੇ ਪੰਜ ਛੇ ਦਿਨ ਹੋਏ ਆ।
ਬੱਚਾ ਕੀ ਦਿੱਤਾ ਜੀ?
ਇਹਨੇ ਬੱਚਾ ਬੱਚਾ ਹੀ ਬੜਾ ਵੱਡਾ ਸੀ।
ਠੀਕ ਹੈ ਜੀ, ਸਟਰੋਂਗ ਆ, ਉਹਦੇ ਸੂਆ ਮੰਨ ਗਈ ਥੋੜਾ ਜਿਹਾ।
ਸੂਆ ਬਈ ਸੋ ਬੱਚਾ ਹੀ ਬੜਾ ਸੀਗਾ, ਵੱਡਾ ਕਰਕੇ ਕੀ।
ਬੱਚਾ ਸੀਗਾ ਜੀ। ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਸੇ ਸੋਲਾਂ ਸਤਾਰਾਂ ਕਿਲੋ ਹੋ ਗਿਆ ਵੀਰੇ।
ਠੀਕ ਹੈ ਜੀ। ਇਹ ਵੀ ਸੇਲ ਹੋ ਗਈ ਜੀ?
ਨਹੀਂ, ਹਜੇ ਲੱਗੀ ਜਾਂਦੇ ਪਏ।
ਲੱਗੀ ਜਾਂਦੇ, ਤੋਰ ਕੇ ਦਿਖਾ ਦੀ ਵੀਰੇ।
ਸੋਰੀ।
ਸੋਲਾਂ ਤੋਂ ਸੋਲਾਂ ਤੋਂ ਸਤਾਰਾਂ ਕਿਲੋ ਨੈਟ ਰੈਡੀ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ, ਗਾਰੰਟੀ ਵਾਲਾ ਬਾਈ ਆਪਣਾ।
ਹਾਂ ਵੀਰੇ, ਠੰਡਾ ਇਹ ਜੀ ਢਾਂਡੀ ਲੈ ਲਈਏ ਤਾਂ ਸੋਲਾਂ ਸਤਾਰਾਂ ਕਿਲੋ ਤਾਂ ਉਹ ਦੇ ਦਿੰਦੀ ਆ। ਇਹ ਥੋੜੀ ਗਰਮੀ ਆ, ਹਜੇ ਪਾਇਆ ਪੁਇਆ ਨਹੀਂ ਕੁਛ ਬੱਚੀ ਨੂੰ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਦੁੱਧ ਵੀਹ ਕਿਲੋ ਦੇਊਗੀ।
ਬਾਕੀ ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਹੈ ਜੀ, ਦੇਖ ਸਕਦੇ ਹੋ। ਸੋਲਾਂ ਸਤਾਰਾਂ ਕਿਲੋ ਨੈਟ ਰੈਡੀ ਆ।
ਬੰਦ ਆਰਡਰ ਦੀ ਆ।
ਬਾਕੀ ਹਵਾਨਾ ਫਿਕਸ ਆ ਜੀ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਮੋੜ ਲਈ ਵੀਰੇ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਕਿਹਦਾ ਜੀ?
ਇਹ ਬਾਈ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਸ, ਮੁੱਲ ਨਹੀਂ ਕਰਨਾ ਆਪਾਂ।
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕੋਈ ਨਹੀਂ।
ਕਿਹਦਾ?
ਨੰਬਰ ਸਕਰੀਨ ਤੇ ਚੱਲੂਗਾ, ਕਨੈਕਟ ਕਰ ਸਕਦੇ ਆ।
ਪਰਲੀ ਦਾ ਉਹ ਪਚਾਨਵੇਂ ਹਜ਼ਾਰ।
ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਈ ਆ ਵੀਰੇ, ਕੱਲ ਪਰਸੋਂ ਰਾਤ ਨੂੰ ਸੂਈ ਆ।
ਠੀਕ ਹੈ, ਬੱਚਾ ਕਿ ਮਗਰ ਬੱਚਾ ਬੱਚਾ ਕਿੰਨਾ ਬੋਲਾ ਤਿਆਰ ਹੈ ਜੀ?
ਛਿੱਗੀ ਆ ਮੂੰਹੋਂ, ਬੱਚਾ ਮਗਰ। ਇਸ ਲਈ ਸਤਾਰਾਂ ਅਠਾਰਾਂ ਕਿਲੋ ਠੰਡਾ ਹੋ ਗਿਆ ਵੀਰੇ।
ਕਿੰਨਾ ਕੁ ਪਾਈ ਦੁੱਧ?
ਦੁੱਧ ਪਹਿਲਾਂ ਨੇ ਚੌਵੀ ਪੱਚੀ ਕਿਲੋ ਠੰਡਾ ਪਾਇਆ ਵੀਰੇ, ਆਪਣੇ ਨਾਲ ਦੇ ਪਿੰਡ ਲਈ ਫਾਰਮ ਚੋਂ।
ਠੀਕ ਹੈ, ਥਣਾਂ ਦੀ ਡਨ ਹੈ ਜੀ।
ਡਨ। ਤੁਹਾਨੂੰ ਤੁਹਾਨੂੰ ਦੁੱਧ ਲੇਬੇ ਦੇ ਤੁਹਾਨੂੰ ਨਾੜੇ ਹੀ ਦੱਸ ਦਿੰਗਾ ਬੱਚੀ ਦੁੱਧ ਵਾਲੀ।
ਠੀਕ ਹੈ, ਤੋਰ। ਠੀਕ ਹੈ, ਤੋਰ ਕੇ ਦਿਖਾ ਦੀ ਬਾਈ।
ਤੋਰੀ ਹਰਮਨ।
ਸੂਆ ਦੂਜਾ ਸੂਈ ਹੈ ਜੀ।
ਪੰਜਾਹ ਜ਼ੀਰੋ ਬਾਹਠ ਸੈਕ ਦੇ ਸੀਮਨ ਦੀ ਆਪ ਆ ਵੀਰੇ।
ਠੀਕ ਹੈ ਜੀ,
ਚਾਲੀ ਇੱਕ ਅਠੱਤੀ ਦੇ ਗੱਭਣ ਦੀ ਵੈਨ ਕਢਾਈ, ਬੱਚਾ ਦੇਗੀ।
ਬੱਚਾ ਦੇਖੀ, ਸਹੀ ਗੱਲ ਹੈ ਜੀ। ਬਾਕੀ ਥਣਾਂ ਦੇ ਚੈੱਕ ਸਾਈਜ਼ ਚੈੱਕ ਕਰ ਸਕਦੇ ਹੋ, ਸੋਹਣੇ ਆ। ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਨੈਟ ਰੈਡੀ ਆ।
ਇੱਖਰ ਨਹੀਂ ਲਾ ਕੇ ਲਿਆਂਦਾ ਜੀ, ਘਰੇ ਵੇਖ ਦੱਸਦੀ ਹੋਊਗੀ ਬਹਿਣ, ਲਾਇਆ ਹੀ ਨਹੀਂ, ਭਰੀ ਭਰਾਈ ਉਵੇਂ ਲਿਆਂਦੀ ਤਾਂ ਕੱਲ ਸ਼ਾਮੀ ਚੋ ਕੇ ਲਿਆਂਦੀ ਹੈ।
ਮੋੜਲੇ ਵੀਰੇ, ਥਣ ਕੱਲਾ ਕੱਲਾ ਨਿਖੜਮਾ, ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ ਜੀ, ਸੋਹਣਾ ਹਵਾਨਾ, ਕੱਲਾ ਕੱਲਾ ਥਣ ਨਿਖੜਮਾ।
ਇੱਥੇ ਵੀ ਬੱਚੇ ਨੂੰ ਦੁੱਧ ਚੰਗਾਇਆ।
ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਮੁੱਲ ਇੱਕ ਵੀ ਕੀਤਾ ਸੀ ਵੀਰੇ ਇਹਦਾ।
ਹੋ ਜੂ ਲੈਸ ਜੀ?
ਹਾਂ, ਕਰ ਦਾਂਗੇ, ਕੋਈ ਗੱਲ ਨੀ।
ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਲੈਸ ਹੋ ਜੂਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਨੇ ਦੱਸ ਹੀ ਦਿੱਤਾ ਹੈ, ਕਨੈਕਟ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਪਿੰਡ ਰੰਗੀਲਾ ਜੀ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਸੱਤਰ ਅੱਠ ਤਰਾਸੀ ਉਨੱਤੀ ਨੌ ਸੌ।
ਕਿੰਨੇ ਨਗ ਲੈ ਕੇ ਆਏ ਸੀ ਬਾਈ?
ਦੋ ਲੈ ਕੇ ਆਏ।
ਵੈਗੇ ਜੀ?
ਹਾਂ ਜੀ, ਇੱਕ ਰਹਿ ਗਈ, ਇੱਕ ਦੇ।
ਇੱਕ ਵੈਗੀ ਜੀ। ਇਹਦੀ ਕੀ ਡਿਟੇਲ ਆ ਵੀਰੇ?
ਇਹਦਾ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਪੰਜ ਚਾਰ ਦਿਨ ਹੋ ਗਏ।
ਬੱਚਾ ਜੀ?
ਬੱਸੀ ਹੈ ਜੀ।
ਠੀਕ ਹੈ, ਕਿੰਨਾ ਹੁਣ ਦੁੱਧ ਤਿਆਰ ਹੈ ਜੀ?
ਹੋਊਗਾ ਚੌਵੀ ਪੱਚੀ ਕਿਲੋ ਦੁੱਧ ਤਿਆਰ।
ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਹਵਾਨਾ, ਚੌਵੀ ਤੋਂ ਪੱਚੀ ਕਿਲੋ ਦੁੱਧ ਨੈਟ ਤਿਆਰ ਹੈ ਜੀ। ਬਾਕੀ ਹਵਾਨੇ ਦੇ ਬਰੀਕ ਬਰੀਕ ਵੇਂਜ ਦੇਖ ਸਕਦੇ ਹੋ। ਮੋੜ ਲਈ ਵੀਰੇ, ਥਣਾਂ ਦੇ ਸਾਈਜ਼ ਸੋਹਣੇ ਆ। ਸੂਆ ਦੂਜਾ ਸੂਈ ਆ, ਬੱਚਾ ਮਗਰ ਫੀਮੇਲ ਕਾਫ ਆ ਜੀ, ਬੱਚੀ। ਹਵਾਨਾ ਚੈੱਕ ਕਰ ਸਕਦੇ ਹੋ, ਚੰਗੇ ਦੁੱਧ ਦੀ ਮਾਲਕਣਾ ਜੀ। ਪੱਚੀ ਤੋਂ ਛੱਬੀ ਕਿਲੋ ਨੈਟ ਦੁੱਧ ਤਿਆਰ ਹੋਊਗਾ। ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਪਾ ਦੂ ਅਠਾਈ ਤੀਹ ਕਿਲੋ।
ਠੀਕ ਹੈ ਜੀ, ਡਿਮਾਂਡ ਵੀਰੇ ਇਹਦੀ?
ਡਿਮਾਂਡ ਉਹਦਾ ਇੱਕ ਤੀਹ ਹੈ ਜੀ।
ਹੋ ਜੂ ਲੈਸ ਜੀ?
ਹੈਂ?
ਹੋ ਜੂ ਲੈਸ ਵੀਰੇ?
ਹਾਂ ਹਾਂ, ਲੱਸੀ।
ਠੀਕ ਹੈ, ਮੋਬਾਈਲ ਨੰਬਰ ਦੱਸ ਦੀ ਇੱਕ ਵਾਰੀ ਜੀ।
ਸੱਤਰ ਅੱਠ ਤਰਾਸੀ ਉਨੱਤੀ ਨੌ ਤਰੇਹਠ।
ਠੀਕ ਹੈ ਜੀ, ਸੱਤਰ ਅੱਠ ਤਿਰਾਸੀ ਉਨੱਤੀ ਨੌ ਤਰੇਹਠ ਜੀ।
ਉਨੱਤੀ ਨੌ।
ਬਾਜ਼ਾਰ ਕਿਵੇਂ ਆ ਬਾਈ, ਠੰਡਾ ਕਿ ਫਿਰ ਗਰਮ?
ਯਾਰ ਅੱਜ ਨਰਮੀ ਹੈ।
ਨਰਮੀ ਹੈ ਜੀ, ਰੇਟ ਘਟੇ ਆ?
ਹਾਂਜੀ, ਰੇਟ ਘੱਟ।
ਠੀਕ ਹੈ ਜੀ, ਬਾਜ਼ਾਰ ਠੰਡਾ ਹੀ ਦੱਸਦੇ ਆ ਬਾਈ, ਗਰਮੀ ਕਰਕੇ ਮੌਸਮ ਗਰਮ ਆ।
ਗਰਮੀ ਕਰਕੇ ਹੈ ਜੀ।
ਬਾਕੀ ਨੰਬਰ ਸਕਰੀਨ ਤੇ ਚੱਲੂਗਾ, ਕਨੈਕਟ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਨਾਮ ਸਤਨਾਮ ਸਿੰਘ ਜੀ, ਪਿੰਡ ਸਲੌਦੀ ਸਿੰਘਾਂ ਦੀ,
ਪਿੰਡ ਜੀ? ਜ਼ਿਲ੍ਹਾ ਵੀਰੇ?
ਜ਼ਿਲ੍ਹਾ ਲੁਧਿਆਣਾ ਜੀ।
ਠੀਕ ਆ ਬਾਈ, ਕਿੰਨੇ ਨਗ ਲੈ ਕੇ ਆਏ ਸੀਗੇ ਜੀ?
ਨਗ ਲਗੇ ਸੀ ਤਿੰਨ ਜੀ।
ਵੈਗੇ ਜੀ?
ਹਾਂ ਜੀ, ਦੋ ਵਿਕ ਗਏ, ਇੱਕ ਰਹਿ ਗਈ।
ਬਾਜ਼ਾਰ ਕਿਵੇਂ ਵੀਰੇ, ਠੰਡ ਠੀਕ ਹੀ ਹੈ ਕਿ ਠੰਡਾ ਹੀ ਆ?
ਬਾਜ਼ਾਰ ਵੀਰੇ ਠੀਕ ਆ। ਹਾਂ ਜੀ, ਨਾ ਠੀਕ ਹੈ ਵੀਰੇ, ਠੰਡਾ ਹੀ ਹੈ ਜੀ।
ਠੀਕ ਹੈ ਜੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਪਹਿਲਾ ਸੂਆ ਜੀ, ਮੂੰਹ ਤੋਂ ਦੋ ਦੰਦ ਆ ਜੀ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਦੂਆ ਦਿਨ ਆ ਜੀ।
ਬੱਚਾ ਜੀ?
ਬੱਚਾ ਮਗਰ ਮੇਲ ਆ ਜੀ।
ਠੀਕ ਹੈ ਜੀ, ਕਿੰਨਾ ਬੋਲਾ ਤਿਆਰ ਆ ਜੀ?
ਇਹ ਥੱਲੇ ਬੋਲਾ ਹੋਈ ਵੀਹ ਬਾਈ ਕਿਲੋ ਜੀ।
ਠੀਕ ਹੈ, ਮੋੜ ਲਈ ਫਿਰ।
ਵੀਹ ਤੋਂ ਬਾਈ ਕਿਲੋ ਬਾਈ ਦਸ ਦਾ ਬੋਲਾ ਨੈਟ ਰੈਡੀ ਹੋਊਗਾ ਜੀ। ਦੋ ਦੰਦ ਬੱਚਾ ਹੀ ਆ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਥਣਾਂ ਦੇ ਸਾਈਜ਼ ਸੋਹਣੇ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਫੈਕਸ ਅਡਰ ਕੁਆਲਿਟੀ ਪੂਰੀ ਫਿਕਸ ਦੇਖ ਸਕਦੇ ਹੋ। ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬੱਚਾ ਮਗਰ ਆ ਜਾਂਦਾ ਬੱਚਾ। ਡਿਮਾਂਡ ਵੀਰੇ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ ਇੱਕ ਦਸ।
ਹੋ ਜੂ ਲੈਸ ਜੀ?
ਹਾਂ ਜੀ, ਹੋ ਜੂ ਜੀ।
ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ ਫਿਰ।
ਚੁਰਾਸੀ ਤਿੰਨ ਸੱਤਰ ਜੀ ਛਿਆਹਠ ਅੱਠ ਸੌ ਦੋ ਜੀ।
ਠੀਕ ਹੈ, ਚੁਰਾਸੀ ਤਿੰਨ ਸੱਤਰ ਛਿਆਹਠ ਅੱਠ ਸੌ ਦੋ, ਇਹ ਬਾਈ ਦਾ ਕਨੈਕਟ ਨੰਬਰ ਆ, ਕਨੈਕਟ ਕਰ ਸਕਦੇ ਆ ਜੀ।
ਛਿਆਹਠ ਅੱਠ ਸੌ ਦੋ ਜੀ।
ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਪਹਿਲਾ ਸੂਆ ਹੈ, ਇਹ ਦੰਦੋਂ ਚਾਰ ਦੰਦ ਆ ਜੀ।
ਗੱਭਣ ਆ ਜੀ?
ਇਹ ਸੂਈ ਹੋਈ ਹੈ ਜੀ ਕੱਲ ਦੀ।
ਕੱਲ ਦੀ ਸੂਈ, ਬੱਚਾ ਕੀ ਹੈ ਜੀ?
ਹਾਂ, ਬ- ਬੱਚੇ ਦੇ ਮਗਰ ਵੀ ਮੇਲ ਕਾਫ।
ਠੀਕ ਹੈ ਜੀ, ਕਿੰਨਾ ਬੋਲਾ ਤਿਆਰ ਹੈ ਇਹਦੇ ਥੱਲੇ ਜੀ?
ਇਹ ਥੱਲੇ ਬੋਲਾ ਹੈਗਾ ਜੀ ਸੋਲਾਂ ਸਤਾਰਾਂ ਕਿਲੋ ਐਨ ਸਹੀ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਮੂੰਹ ਤੋਂ?
ਪਹਿਲਾਂ ਹੀ ਚੌਗੀ ਹੈ ਜੀ ਮੂੰਹ ਤੋਂ ਜੀ।
ਮੂੰਹ ਤੋਂ ਚਾਰ ਦੰਦ ਜੀ।
ਹਾਂ ਜੀ।
ਬਾਕੀ ਬਲੈਕ ਕਲਰ ਚ ਆ ਜਾਂਦੀ ਹੈ ਜੀ। ਥਣ ਕੱਲਾ ਕੱਲਾ ਨਿਕਲਮਾ, ਸੋਲਾਂ ਸਤਾਰਾਂ ਕਿਲੋ ਬੋਲਾ ਨੈਟ ਰੈਡੀ ਆ। ਸ਼ਾਈਨਿੰਗ ਵਾਲੀ ਸਕਿਨ ਆ, ਬੱਚਾ ਇਹਦੇ ਮਗਰ ਵੀ ਬੱਚਾ ਹੀ ਆ ਜਾਂਦਾ। ਮੋੜ ਲਈ ਵੀਰੇ, ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹ ਡਿਮਾਂਡ ਹੈਗੀ ਜੀ ਪਚਾਸੀ ਹਜ਼ਾਰ ਰੁਪਏ ਜੀ।
ਠੀਕ ਆ ਜੀ, ਇਹਦੀ ਡਿਮਾਂਡ ਬਾਈ ਪਚਾਸੀ ਹਜ਼ਾਰ ਰੁਪਿਆ ਕਰਦੇ ਆ, ਬਾਕੀ ਲੈਸ ਹੋ ਜੂ। ਥਣਾਂ ਦੀ ਡਨ ਆ ਜੀ?
ਹਾਂ ਜੀ, ਥਣਾ ਯਾਰ ਵੀਰੇ ਸਾਊ ਸੀਲ ਆ ਪੂਰੀ, ਜਿਵੇਂ ਹਾਂ ਹਾਂ ਜਿੱਦਾਂ ਮਰਜ਼ੀ ਐਂ ਹੱਥ ਦੇ।
ਠੀਕ ਹੈ, ਠੰਡੀ ਸੀਲ ਪੂਰੀ ਆ, ਥਣਾਂ ਦੀ ਡਨ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਬੱਚਾ ਮਗਰ ਬੱਚਾ ਆ ਜਾਂਦਾ। ਨੰਬਰ ਬਾਈ ਨੇ ਦੱਸ ਹੀ ਦਿੱਤਾ ਹੈ, ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਹਰਬਲਾਸ, ਪਿੰਡ ਕੰਦੋਲਾ ਕਲਾਂ, ਜ਼ਿਲ੍ਹਾ ਜਲੰਧਰ, ਨੂਰ ਮਹਿਲ ਦੇ ਲਾਗੇ ਬਿਲਕੁਲ ਪਿੰਡ ਕੰਦੋਲਾ ਕਲਾਂ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਅਠਾਨਵੇਂ ਅੱਠ ਨੜਿਨਵੇਂ ਪੰਤਾਲੀ ਨੌਂ ਛਿਹੱਤਰ।
ਠੀਕ ਆ ਬਾਈ, ਇਹ ਗਾਂ ਦੀ ਕੀ ਡਿਟੇਲ ਹੈ ਜੀ?
ਇਹ ਗਾਂ ਦੀ ਡੇਰੀ ਦੀ ਜਿੰਨਾ ਤੁਸੀਂ ਕਹਿ ਲਓ ਦੁੱਧ ਵੀਹ ਕਿਲੋ ਖਰਾ।
ਸੂਆ ਕਿੰਨਵਾਂ ਜੀ?
ਅੱਜ ਰਾਤ ਦੀ ਸੂਈ ਆ, ਦੂਜਾ ਸੂਆ,
ਸੂਆ ਕਿੰਨਵਾਂ ਜੀ? ਸੂਆ ਦੂਜਾ ਸੂਆ, ਰਾਤ ਸੂਈ। ਬੱਚਾ ਕੀ ਹੈ ਜੀ?
ਮਗਰ ਬੱਚਾ ਆ।
ਵੀਹ ਕਿਲੋ ਬੋਲਾ ਤਿਆਰ ਹੈ ਜੀ।
ਵੀਹ ਕਿਲੋ ਨਹੀਂ, ਬੋਲੇ ਤਾਂ ਹੁਣ ਦਸ ਕਿਲੋ ਆ, ਰਾਤ ਦੀ ਸੂਈ ਆ, ਬੋਲਾ ਬਣ ਜੂ, ਵੀਹ ਕਿਲੋ ਦੀ ਗਾਰੰਟੀ ਵਾਲੀ ਆ।
ਠੀਕ ਹੈ ਜੀ, ਠੀਕ ਹੈ, ਵੀਹ ਕਿਲੋ ਗਾਰੰਟੀ ਵਾਲੀ ਹੈ।
ਹਾਂਜੀ ਹਾਂਜੀ, ਬਹਿ ਲਗਾ ਚੋਣ ਤਾਂ ਬੰਬੇ ਕਹਿੰਦੇ ਕਿ ਹਾਂ।
ਥਣਾਂ ਦੀ ਡਨ ਹੈ ਜੀ। ਤੋਰ ਕੇ ਦਿਖਾ ਦੇ। ਸੂਆ ਦੂਜਾ ਜੀ, ਰਾਤ ਹੀ ਸੂਈ ਆ। ਬਾਈ ਦੱਸਦਾ ਦਸ ਕਿਲੋ ਬੋਲਾ ਨੈਟ ਰੈਡੀ ਆ, ਵੀਹ ਕਿਲੋ ਦੀ ਗਾਰੰਟੀ ਤੇ ਆਈ ਆ। ਬੱਚਾ ਮਗਰ ਬੱਚਾ ਜੀ?
ਹਾਂਜੀ, ਮਗਰ ਬੱਚਾ ਜੀ।
ਠੀਕ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਚੈੱਕ ਕਰ ਸਕਦੇ ਹੋ।
ਹਾਂ, ਐ ਸਾਈਜ਼ ਇੱਕੋ
ਸੋਹਣਾ ਫਿਕਸ ਆਰਡਰ ਆ ਜੀ, ਵੀਹ ਕਿਲੋ ਦੀ ਗਾਰੰਟੀ ਆ। ਬਾਕੀ ਕੱਦ ਕਾਠ ਚੰਗਾ ਜੀ, ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ। ਡਿਮਾਂਡ ਵੀਰੇ ਇਹਦੀ?
ਪੱਕਾ ਲੈਣ ਦੇਣ ਹੀ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ,
ਇਹ ਜ਼ਿਆਦਾ ਮੁੱਲ ਨਹੀਂ ਕਰੀਦਾ ਕਿ ਮਾਲ ਵੇਚਣਾ ਹੁੰਦਾ ਹੈ।
ਠੀਕ ਆ, ਮੋਬਾਈਲ ਨੰਬਰ ਦੱਸ ਦੇ ਵੀਰੇ।
ਨੌਂ ਅੱਠ ਨੌਂ ਅੱਠ ਟ੍ਰਿਪਲ ਅੱਠ, ਅਠਾਨਵੇਂ ਅੱਠ ਨੜਿਨਵੇਂ ਪੰਤਾਲੀ ਨੌਂ ਛਿਹੱਤਰ।
ਚੈੱਕ ਕਰੀ ਹੋਰ ਦੱਸ ਦੇ। ਬੰਦ ਹੀ ਵੀਰੇ। ਬਾਕੀ ਨੰਬਰ ਬਾਈ ਨੇ ਦੱਸ ਹੀ ਦਿੱਤਾ ਹੈ ਤੇ ਬਾਈ ਨਾਲ ਕਨੈਕਟ ਕਰ ਸਕਦੇ।
ਦੇਖ ਬਹਿ ਕੇ ਬੱਚੀ ਦੇ।
ਬੰਦ ਹੀ ਵੀਰੇ।
ਹਾਂਜੀ, ਇੱਕ ਮੈਂ ਇਹ ਦੂਆ ਸੂਆ ਸੂਣਾ ਜੀ, ਸੂਣਾ ਆ।
ਤੇ ਮੱਝ ਵੀਰੇ ਕਿੰਨਵਾਂ ਸੂਆ ਸੂਈ ਹੈ ਜੀ? ਸੂਣਾ ਗੱਭਣ ਆ।
ਹਾਂਜੀ, ਗੱਭਣ ਲੈਣ ਲਊ ਪੰਜ ਜਾਂ ਛੇ ਦਾ, ਦੁੱਧ ਤੇਰਾਂ ਚੌਦਾਂ ਤੇਰਾਂ।
ਕਿੰਨੇ ਦਿਨ ਲੈਂਦੀ ਹੈ ਜੀ? ਕਿੰਨਾ ਕੁ ਬਾਜੂ ਦੁੱਧ ਜੀ?
ਥਣਾਂ ਦੀ ਡੰਨ ਆ ਜੀ।
ਬਿਲਕੁਲ।
ਇਹਨੂੰ ਵੀ ਬਾਹਰ ਤੋੜ ਕੇ ਦਿਖਾ ਦੇ ਵੀਰੇ।
ਲਓ ਜੀ, ਲਓ ਲਓ।
ਸੂਆ ਤੀਜਾ ਜੀ?
ਦੂਜਾ ਜੀ।
ਦੂਜਾ, ਸੂਆ ਦੂਜਾ, ਪੰਜ ਤੋਂ ਚਾਰ ਦਿਨਾਂ ਦੀ ਕੱਚੀ ਆ ਜੀ ਡੇਟ ਮੁਤਾਬਕ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ। ਵਜਨ ਵਜੂਦ ਦੇ ਪੱਖ ਤੋਂ ਚੰਗੇ, ਤਿਆਰੀ ਸੋਹਣੀ ਫੜਦੀ ਹੁੰਦੀ ਆ। ਦੇਖ ਸਕਦੇ ਹੋ ਤੁਸੀਂ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਮੋੜ ਲਈ ਵੀਰੇ। ਫੇਸ ਕੁਆਲਿਟੀ ਸੋਹਣੀ ਆ ਜੀ, ਵਜਨ ਵੀ ਚੰਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਨੱਬੇ ਹਜ਼ਾਰ ਹੈ, ਦੇਵਾਂਗੇ ਪਚਾਸੀ ਹਜ਼ਾਰ।
ਠੀਕ ਹੈ ਜੀ।
ਬਾਕੀ ਥੋੜਾ ਬਹੁਤਾ ਤਾਂ ਠਾਂ ਹੋ ਸਕਦਾ।
ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਅੱਠ ਉਨਾਨਵੇਂ ਪੰਤਾਲੀ ਨੌ ਛਿਹੱਤਰ।
ਠੀਕ ਹੈ, ਠੀਕ ਹੈ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਬਲਰਾਜ ਸਿੰਘ, ਪਿੰਡ ਖਮਾਣੋ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਮੋਬਾਈਲ ਨੰਬਰ ਜੀ?
ਸੱਤਰ ਇੱਕ ਤਰਤਾਲੀ ਚੁਰਾਨਵੇਂ ਅੱਠ ਸੌ ਉਨੱਤੀ।
ਠੀਕ ਹੈ। ਕਿੰਨੇ ਨਗ ਲੈ ਕੇ ਆਏ ਸੀ ਬਾਈ?
ਦੋ ਲਿਆਏ ਤੇ ਜੀ।
ਵਗ ਗਏ ਜੀ?
ਨਹੀਂ, ਵਿਕੇ ਨਹੀਂ ਜੀ।
ਠੰਡਾ ਹੀ ਆ ਬਾਜ਼ਾਰ ਜੀ?
ਠੰਡਾ ਹੀ ਆ ਬਾਜ਼ਾਰ, ਠੰਡਾ।
ਜਮਾਂ ਹੀ ਠੰਡਾ। ਤੋਰ ਕੇ ਦਿਖਾ ਦੇ। ਸੂਆ ਵੀਰੇ ਕਿੰਨਾ
ਦੂਜੇ ਸੂਏ ਜੀ ਝੋਟੀ।
ਦਿਨ ਕਿੰਨੇ ਲੈਂਦੀ ਹੈ ਜੀ?
ਦੇ ਅਠਾਈ ਨੂੰ ਪੂਰੀ ਜੀ ਉਹਦੀ।
ਠੀਕ ਹੈ, ਲੈ ਚੱਲੋ ਵੀਰੇ, ਇੱਧਰ ਇੱਧਰ ਨੂੰ ਲੈ ਚੱਲੋ। ਬਾਕੀ ਅਠਾਈ ਤਰੀਕ ਨੂੰ ਦਿਨ ਪੂਰੇ ਆ। ਸੂਆ ਦੂਜਾ, ਤਿਆਰੀ ਕਰਮ ਵਾਲੀ ਤੇ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਇਹਦੀ ਪੂਛ ਵੀਰੇ ਪਹਿਲਾਂ ਦੀ ਹੈ ਜੀ?
ਪਹਿਲਾਂ ਵੀ ਇੱਕ ਨਹੀਂ ਛੋਟੀ ਹੁੰਦੀ ਸੀ।
ਠੀਕ ਆ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਉਹ ਤੇ ਮਾਲਕ ਕਹਿੰਦੇ ਪਹਿਲੇ ਸੂਏ ਤੇਰਾਂ ਲੀਟਰ ਦਿੱਤਾ ਇਹਨੇ।
ਡਿਮਾਂਡ ਜੀ ਇਹਦੀ?
ਦੁਬਾਰਾ ਇੱਕ ਦਸ ਕਰਦੇ ਆ।
ਹੋ ਜੂ ਲੱਖ ਜੀ?
ਹੋ ਜੂ।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ।
ਸੱਤਰ ਇੱਕ ਤਰਤਾਲੀ ਚੁਰਾਨਵੇਂ ਅੱਠ ਸੌ ਉਨੱਤੀ।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਕਨੈਕਟ ਕਰ ਸਕਦੇ ਆ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ, ਮੇਰਾ ਸਣੀ ਆ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਤੇ ਮਾਲ ਸਾਰਾ ਹਰਿਆਣੇ ਦਾ।
ਮੋਬਾਈਲ ਨੰਬਰ ਜੀ? ਠੀਕ ਹੈ ਜੀ। ਇਹਦੀ ਕੀ ਡਿਟੇਲ ਹੈ ਜੀ?
ਦੁੱਧ ਤਾਂ ਦਊਗੀ ਵੀਹ ਤੋਂ ਬਾਹਰ, ਸਤਾਰਾਂ ਅਠਾਰਾਂ ਦੀ ਤਾਂ ਗਾਰੰਟੀ ਹੈ ਝੋਟੀ ਦੀ। ਹੁਣ ਵੀ ਪੰਦਰਾਂ ਸੋਲਾਂ ਕਿਲੋ ਬੋਲੀ ਆ।
ਬੌਲੀ ਤਿਆਰ ਹੈ ਜੀ। ਕਿ- ਕਦੋਂ ਸੂਈ ਹੈ ਜੀ?
ਮੈਂ ਸੂਈ ਆ ਵੀਰੇ ਚੌਦਾਂ ਤਰੀਕ ਦੀ ਆ।
ਮੋੜ ਲਿਆ ਵੀਰੇ।
ਮੋੜ ਲਿਆ ਤੈਨੂੰ।
ਚੌਦਾਂ ਤਰੀਕ ਦੀ ਚੋਈ, ਅੱਜ ਤੇਈ ਤਰੀਕ ਹੋ ਗਈ ਆ।
ਹਾਂ, ਸੱਤ ਅੱਠ ਦਿਨ ਹੋ ਗਏ।
ਚੌਦਾਂ ਪੰਦਰਾਂ ਕਿਲੋ ਤਿਆਰ ਆ ਜੀ ਅੱਜ ਦਾ।
ਤਿਆਰ ਤਿਆਰ ਦੁੱਧ ਦਊਗੀ ਵੀਹ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਹਵਾਨਾ, ਵੀਹ ਦੀ ਗਾਰੰਟੀ ਆ।
ਕੋਈ ਆਪਣਾ ਯਾਰ ਝੂਠ ਦਿਖਾਉਣ ਵਾਲਾ ਕੰਮ ਤਾਂ ਨਾ ਨਾ ਦੇਖ ਗਈ ਆ ਵੀਡੀਓ ਅੱਗੇ ਵੀ ਪਾਈਆਂ ਘਰੇ ਆਪਾਂ ਪੱਕੀਆਂ ਹੀ ਪੈਂਦੀਆਂ।
ਸਹੀ ਗੱਲ ਆ, ਆਪਣੇ ਚੈਨਲ ਤੇ ਹੁੰਦੀਆਂ ਹੀ ਰਹਿੰਦੀਆਂ ਨੇ ਜੀ। ਸਹੀ ਗੱਲ ਹੈ ਜੀ।
ਮਾਲ ਹਰਿਆਣੇ ਦਾ ਹੋਊਗਾ ਸਾਰਾ, ਕੋਈ ਆਈ ਨਹੀਂ ਇੱਧਰਲੀ ਮੈਂ ਹੋਊਗੀ।
ਠੀਕ ਹੈ ਜੀ। ਬੱਚਾ ਮਗਰ ਦੇ?
ਘਰੇ ਦਾ ਇੱਕ ਮਿੰਟ ਆ, ਘਰੇ ਅੱਗੇ ਆਪਾਂ ਵੀਡੀਓ ਪਾਉਂਦੇ ਆ, ਪਾਉਂਦੇ ਆ ਨਾ ਘਰੇ ਪਾਈਆਂ ਪੱਕੀਆਂ, ਹਜੇ ਮੈਂ ਦੀ ਵੀ ਪਈ ਆ ਵੀਡੀਓ ਨੈਟ ਤੇ।
ਹਾਂਜੀ ਹਾਂਜੀ ਸਹੀ ਗੱਲ। ਹਾਂਜੀ
ਹੁਣ ਦੱਸੋ ਬਾਜ਼ਾਰ ਲੱਗੀ ਆ ਤੇ ਲੋਕ ਕਹਿ ਦਿੰਦੇ ਆ ਤੇ ਘਰੇ ਆ ਤੁਸੀਂ ਬਾਜ਼ਾਰ ਛੱਡ ਕੇ ਬਣਾਉਂਦੇ ਆ।
ਸਹੀ ਗੱਲ ਹੈ ਜੀ। ਆ ਬਾਜ਼ਾਰ ਆ ਹੁੰਦਾ, ਬਾਜ਼ਾਰ ਆ ਹੁੰਦਾ।
ਕਿਵੇਂ ਬਣਾਉਂਦੇ ਆ ਆਪਾਂ? ਆਹ ਹੁੰਦਾ ਬਾਜ਼ਾਰ ਮੇਨ।
ਸਹੀ ਗੱਲ ਹੈ। ਇਹ ਦੱਸ ਕੇ ਦੇਣੀ ਹੈ ਵੀ ਬਾਜ਼ਾਰ ਛੱਡਿਆ ਵਾ।
ਹਾਂ, ਬਾਜ਼ਾਰ ਲੱਗੀ ਵੀ ਆ, ਕੱਲ ਦੁਪਹਿਰ ਦੀ ਬਾਰਾਂ ਵਜੇ ਦੀ ਖਾਲੀ ਹੋਈ ਆ।
ਠੀਕ ਹੈ।
ਲੋਕ ਤਾਂ ਇੱਥੇ ਜਿਉਂਦੇ ਰਾਤ ਨੂੰ ਬਾਰਾਂ ਦੋ ਦੋ ਵਜੇ।
ਠੀਕ ਹੈ।
ਆਪਣੀ ਮੈਂ ਬਾਜ਼ਾਰ ਨਾ ਮੰਨੂਗੀ।
ਠੀਕ ਹੈ ਜੀ। ਇਹਦੀ
ਤੈਨੂੰ ਪਤਾ ਨਾਲੇ ਆਪਣੇ ਟਾਈਮ ਤੋਂ ਟਾਈਮ ਨਹੀਂ ਆ ਚੋਨੇ ਘਰੇ ਵੀ।
ਸਹੀ ਗੱਲ ਹੈ ਜੀ।
ਆਹ ਦੇਖ ਜੁਗਾੜ ਹੁਣ, ਅੱਗੇ ਤਾਂ ਭਲਾ ਸੀ ਨਾ ਪਹਿਲੇ ਦਿਨ, ਪਹਿਲੀ ਵੀਡੀਓ ਚ, ਹੁਣ ਵੇਖ ਜੁਗਾੜ।
ਚੈੱਕ ਕਰੋ। ਹਾਂ, ਪਹਿਲੇ ਦਿਨ ਭਲਾ ਸੀਗੀਆਂ, ਹੁਣ ਤਾਂ ਨਿਰਾ ਹਵਾਨ, ਦੁੱਧ ਵਾਲਾ ਹਵਾਨਾ।
ਇਹ ਜਿਹੀਆਂ ਦੁੱਧ ਦਿੰਦੀਆਂ ਭਲਾ ਪੌਦਾ ਲਾ ਕੇ ਚੜ ਜਾ।
ਸਹੀ ਗੱਲ। ਠੀਕ ਹੈ ਜੀ। ਡਿਮਾਂਡ ਇਹਦੀ ਵੀਰੇ?
ਕੱਟੀ ਮਗਰ ਆ। ਮੈਂ ਇੱਥੋਂ ਦੀ ਆਏ ਜਾਵੜਾ ਤੇਰੇ ਕੋਲੇ, ਨਾਲੇ ਗਾਲਾਂ ਨਹੀਂ ਮੈਂ ਤੁਦੀ।
ਡਿਮਾਂਡ ਜੀ?
ਮੁੱਲ ਕਰਾਉਣਾ ਲੈਣ ਦੇਣ?
ਲੈਣ ਦੇਣ ਜੀ।
ਰੇਟ ਉਹੀ ਆ ਆਪਣਾ।
ਉਹੀ ਹੈ ਜੀ।
ਦੋ ਤੀਹ ਦੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦੀ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ।
ਠੀਕ ਹੈ ਇਹ ਬਾਈ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ।
ਹੁਣ ਫਿਰ ਕਿੱਥੇ ਵੀਡੀਓ ਆ ਰਹੀ ਹੈ ਆਪਣੇ ਚੈਨਲ ਤੇ?
ਵੀਡੀਓ ਕੱਲ ਨੂੰ ਹੀ।
ਕੱਲ ਨੂੰ ਹੀ? ਠੀਕ ਹੈ ਜੀ।
ਹਾਂ, ਕੱਲ ਨੂੰ ਵੀਡੀਓ ਪਾਉਣੀ ਆ, ਇੱਕ ਬੂਰੀ ਕੱਟੀ ਆ, ਇੱਕ ਹੈਗੀ ਆ ਨੀਲੀ ਰਾਵੀ ਡੱਬੀ ਝੋਟੀ।
ਠੀਕ ਹੈ ਜੀ। ਠੀਕ ਆ ਬਾਈ।
ਆ ਦੋ ਦੀ ਪਾਉਣਾ, ਮੈਂ ਪਵਾਵਾਂਗੇ ਕੇਰਾਂ ਕੱਲ ਨੂੰ।
ਠੀਕ ਹੈ ਜੀ, ਕੱਲ ਨੂੰ ਫਿਰ ਵੀਡੀਓ ਆ ਰਹੀ ਆ ਬਾਈ ਦੇ ਘਰ ਤੋਂ।
ਪੱਕਾ। ਹਾਂ, ਜਿਹੜੀ ਡੱਬੀ ਝੋਟੀ ਆ ਉਹਦਾ ਭਾਅ ਵੀ ਬਹੁਤ ਵਧੀਆ, ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਦੁੱਧ ਦਊਗੀ ਬਾਰਾਂ ਕਿਲੋ, ਪਹਿਲਣ ਕੱਟੀ, ਪਿਓਰ ਨੀਲੀ ਮ- ਡੱਬੀ ਝੋਟੀ ਆ।
ਤੋਹਫਾ ਹੀ ਆ, ਤੋਹਫਾ ਹੀ ਆ।
ਉਹ ਭਾਈ ਇੱਕ ਨੰਬਰ।
ਬੱਚਾ ਕੀ ਆ ਉਹਦੇ ਮਗਰ?
ਮਗਰ ਵੀ ਕੱਟਾ ਕਹੇ ਜੀ ਆਪਦੇ ਉਹ ਜਿਹਾ ਹੀ ਬੱਚਾ।
ਠੀਕ ਆ ਜੀ। ਲਓ, ਵੇਟ ਕਰਿਓ, ਕੱਲ ਨੂੰ ਵੀਡੀਓ ਆ ਰਹੀ ਹੈ ਟੌਪ ਦੇ ਨਗੀਨੇ ਦੀ।
ਇੱਕ ਨੰਬਰ। ਹਾਂ, ਇੱਕ ਨੰਬਰ ਹੋਣੀ ਆ ਕੱਟੀ, ਪੂਰੀ ਜੰਮਦੀ ਨਹੀਂ ਕੱਟੀ ਐ ਜੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ।